Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਜਨਮ ਸਥਾਨ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ, ਕਿਉਂਕਿ 26 ਜਨਵਰੀ ਨਜ਼ਦੀਕ ਹੈ ਕਿ ਉਹਨਾਂ ਦਾ ਜਨਮ ਦਿਹਾੜੇ ਨੂੰ ਲੈ ਕੇ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ ਇੱਥੇ ਨਤਮਸਤਕ ਹੁੰਦੀ ਏ, ਸ਼ਰਧਾ ਦੇ ਫੁੱਲ ਭੇਟ ਕਰਦੀ ਏ ਤੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੀ ਏ। ਸਾਡੇ ਨਾਲ ਭਾਈ ਸਾਹਿਬ ਜੀ ਮੌਜੂਦ ਨੇ, ਉਹਨਾਂ ਦੇ ਕੋਲੋਂ ਆਪਾਂ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਬਾਰੇ ਜਾਣਕਾਰੀ ਲੈਂਦੇ ਹਾਂ ਤੇ ਉਹਨਾਂ ਨੇ ਕਿੰਨੀਆਂ ਜੰਗਾਂ ਲੜੀਆਂ ਨੇ, ਕਿੱਥੇ ਕਿੱਥੇ ਉਹਨਾਂ ਨੇ ਜੰਗ ਲੜੀ ਏ, ਕਿੰਨੀਆਂ ਉਹਨਾਂ ਨੇ, ਕਿਉਂਕਿ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਬਹੁਤ ਵੱਡੇ ਲਿਖਾਰੀ ਵੀ ਹੋਏ ਨੇ, ਕਿਉਂਕਿ ਦਮਦਮਾ ਸਾਹਿਬ ਉਹਨਾਂ ਨੇ ਬੀੜ ਵੀ ਲਿਖੀ ਹੈ। ਕਿੰਨੀਆਂ ਉਹਨਾਂ ਨੇ ਬੀੜਾਂ ਲਿਖੀਆਂ, ਸਾਰੀ ਜਾਣਕਾਰੀ ਪ੍ਰੋਪਰ ਆਪਾਂ ਭਾਈ ਸਾਹਿਬ ਜੀ ਕੋਲ ਲੈਂਦੇ। ਭਾਈ ਸਾਹਿਬ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦੇ ਚੈਨਲ GDS news ਦਾ, ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹੜੀਆਂ ਇਸ ਸ਼ੁਭ ਦਿਹਾੜੇ ਨੂੰ, ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਲੋਕੇਜ ਲੈ ਕੇ ਇਹਨੂੰ ਸਮੁੱਚੀਆਂ ਸੰਗਤਾਂ ਤੱਕ ਪਹੁੰਚਾ ਰਹੀਆਂ ਹਨ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਭਾਈ ਸਾਹਿਬ ਜੀ, ਸਾਡੇ ਸਰੋਤਿਆਂ ਨੂੰ ਜ਼ਰੂਰ ਜਾਣਕਾਰੀ ਦਿਵੋ, ਬਾਬਾ ਦੀਪ ਸਿੰਘ ਜੀ ਦਾ ਕਦੋਂ ਜਨਮ ਹੋਇਆ ਸੀ ਤੇ ਕਦੋਂ ਉਹਨਾਂ ਨੇ ਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੰਗਤ ਕੀਤੀ, ਕਦੋਂ ਉਹਨਾਂ ਨੇ ਖੰਡੇ ਦੀ ਪੌਲ ਲਈ ਤੇ ਕਿੰਨੀ ਉਮਰ ਦੇ ਵਿੱਚ ਉਹਨਾਂ ਨੇ ਕਿੰਨੀਆਂ ਜੰਗਾਂ ਲੜੀਆਂ ਨੇ?
ਬਾਬਾ ਦੀਪ ਸਿੰਘ ਜੀ ਦਾ ਜਨਮ 1682 ਈਸਵੀ ਦੇ ਵਿੱਚ ਭਾਈ ਕਾਹਨ ਸਿੰਘ ਜੀ ਨਾਭਾ ਅਨੁਸਾਰ 14 ਮਾਘ 1682 ਨੂੰ ਇਸੇ ਪਿੰਡ ਭਾਈ ਭਗਤਾ ਜੀ ਦੇ ਗ੍ਰਹਿ ਵਿਖੇ ਮਾਤਾ ਜੀਵਣੀ ਜੀ ਦੀ ਕੁੱਖੋਂ ਹੋਇਆ। ਔਰ ਉਦੋਂ ਹੀ ਗੁਰੂ ਸਾਹਿਬ ਜੀ ਨੇ ਅੱਗੇ 1699 ਦੀ ਵਿਸਾਖੀ ਤੇ ਸਿੱਖ ਕੌਮ ਨੂੰ ਅੰਮ੍ਰਿਤ ਦੀ ਦਾਤ ਦਿੱਤੀ, ਤਾਂ 1700 ਦੇ ਵਿੱਚ ਬਾਬਾ ਦੀਪ ਸਿੰਘ ਜੀ ਨੇ ਵੀ ਆਪਣੇ ਪਰਿਵਾਰ ਸਮੇਤ ਜਾ ਕੇ ਅੰਮ੍ਰਿਤ ਛਕਿਆ ਔਰ ਸਿੰਘ ਸਜ ਗਏ।
ਭਾਈ ਸਾਹਿਬ ਜੀ, ਬਾਬਾ ਦੀਪ ਸਿੰਘ ਜੀ ਨੇ ਕਿੰਨੀਆਂ ਬੀੜਾਂ ਲਿਖੀਆਂ ਨੇ?
ਜਦੋਂ ਤਲਵੰਡੀ ਸਾਬੋ ਬਹਿ ਕੇ ਗੁਰੂ ਗੋਬਿੰਦ ਸਿੰਘ ਜੀ ਭਾਈ ਮਨੀ ਸਿੰਘ ਜੀ ਤੋਂ ਬੀੜ ਲਿਖਵਾਉਂਦੇ ਸਨ ਗੁਰਬਾਣੀ, ਉਹਨਾਂ ਨੇ ਨੌਵੇਂ ਪਾਤਸ਼ਾਹ ਦੇ ਸ਼ਲੋਕ ਜਿਹੜੇ ਸ਼ਾਮਲ ਕਰਾਏ ਨੇ, ਉਦੋਂ ਬਾਬਾ ਦੀਪ ਸਿੰਘ ਵੀ ਉਹਨਾਂ ਦੇ ਉੱਥੇ ਸਹਾਇਕ ਵਜੋਂ ਨਾਲ ਸਨ। ਜਿਵੇਂ ਕਲਮ ਦਵਾਤ ਸ਼ਾਹੀ ਆਦਿ ਦਾ ਪ੍ਰਬੰਧ ਬਾਬਾ ਦੀਪ ਸਿੰਘ ਕਰਦੇ ਸਨ। ਉਦੋਂ ਬਾਅਦ ਜਦੋਂ ਬਾਬਾ ਦੀਪ ਸਿੰਘ ਜੀ, ਜਦੋਂ ਗੁਰੂ ਸਾਹਿਬ ਚਲੇ ਗਏ ਨੰਦੇੜ ਨੂੰ, ਭਾਈ ਸਾਹਿਬ ਬਾਬਾ ਦੀਪ ਸਿੰਘ ਨੇ ਚਾਰ ਬੀੜਾਂ ਜਿਹੜੀਆਂ ਹੱਥ ਲਿਖਤ ਉਤਾਰੇ ਕੀਤੇ ਨੇ, ਕਿਉਂਕਿ ਪ੍ਰੈਸ ਤਾਂ ਬੜਾ ਚਿਰ ਆਣ ਕੇ ਬਾਅਦ ਚ ਲੱਗਦੀ ਹੈ ਗੁਰਬਾਣੀ ਛਾਪਣ ਦੀ। ਉਹਨਾਂ ਨੇ ਚਾਰ ਬੀੜਾਂ ਲਿਖੀਆਂ ਨੇ, ਜਿਨ੍ਹਾਂ ਨੂੰ ਵੱਖ-ਵੱਖ ਤਖਤਾਂ ਤੇ ਸੁਸ਼ੋਭਿਤ ਕਰ ਦਿੱਤਾ। ਕੁਝ ਹਿਸਟਰੀ ਦੇ ਪੰਨੇ ਇਹ ਗੱਲ ਮੰਨਦੇ ਨੇ ਕਿ ਬਾਬਾ ਦੀਪ ਸਿੰਘ ਜੀ ਦੀ ਹੱਥ ਲਿਖਤ ਬੀੜ ਇੱਕ ਅਜੇ ਵੀ ਕਿਤੇ ਬਰਕਲੇ ਯੂਨੀਵਰਸਿਟੀ ਦੇ ਵਿੱਚ ਬਾਹਰ ਪਈ ਹੈ, ਜਿਹਨੂੰ ਆਦਰ ਸਤਿਕਾਰ ਤਹਿਤ ਰੱਖਿਆ ਹੋਇਆ ਵਾ। ਉਹ ਉਹਦੀ ਪੂਜਾ ਵੀ ਕਰਦੇ ਆ ਔਰ ਮਾਲਾ ਵੀ ਉਹਦੇ ਉੱਤੇ ਜਿਹੜਾ ਵਾ ਉਹ ਚੜਾਉਂਦੇ।
ਬਾਬਾ ਦੀਪ ਸਿੰਘ ਜਦੋਂ ਮਾਲਵੇ ਦੀ ਧਰਤੀ ਤੋਂ ਤੁਰਦੇ ਨੇ ਹਰਮੰਦਰ ਸਾਹਿਬ ਨੂੰ ਆਜ਼ਾਦ ਕਰਵਾਉਣ ਵਾਸਤੇ, ਤਾਂ ਉਹਨਾਂ ਦੇ ਨਾਲ ਕਿੰਨੀ ਸੰਗਤ ਸੀ ਤੇ ਕਿੱਥੇ ਆਣ ਕੇ ਲਕੀਰ ਖਿੱਚੀ ਜਾਂਦੀ ਏ?
ਵੇਖੋ ਜੀ, ਉਦੋਂ ਜਦੋਂ ਉਹ ਤੁਰਦੇ ਨੇ, ਉਦੋਂ ਹਿਸਟਰੀ ਮੁਤਾਬਕ ਉਹਨਾਂ ਦੇ ਨਾਲ 5000 ਫੌਜਾਂ ਸੀ। ਇੱਥੇ ਖੇਮਕਰਨ ਦਾ ਇਲਾਕਾ ਸਾਡਾ ਪੈਂਦਾ, ਸਾਡਾ ਹਲਕਾ ਵੀ ਇਸ ਵੇਲੇ ਖੇਮਕਰਨ ਹੀ ਹੈ। ਉੱਥੇ ਅਗਲੇ ਬੰਨੇ ਸਤਲੁਜ ਦਰਿਆ ਆ ਜਾਂਦਾ ਹੈ। ਹਿਸਟਰੀ ਮੁਤਾਬਕ ਇੱਥੋਂ ਬਾਬਾ ਦੀਪ ਸਿੰਘ ਜੀ ਨੇ ਸਤਲੁਜ ਦਰਿਆ ਨੂੰ ਪਾਰ ਕੀਤਾ ਹੈ। ਪਾਰ ਕਰਕੇ ਉਹ ਰਾਤ ਤਰਨਤਾਰਨ ਸਾਹਿਬ ਜਾ ਕੇ ਠਹਿਰੇ ਨੇ। ਸਵੇਰੇ ਉੱਥੋਂ ਅਰਦਾਸ ਕਰਕੇ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਉਣ ਲਈ ਉਹ ਤੁਰੇ ਨੇ। ਜਦੋਂ ਤੁਰੇ ਨੇ, ਉਹਨਾਂ ਨੇ ਇੱਕ ਲਕੀਰ ਖਿੱਚੀ ਆਪਦੇ ਜਿਹੜੇ ਉਹਨਾਂ ਦੇ ਨਾਲ ਜਿਹੜੇ ਸੂਰਮੇ ਸਨ ਉਹਨਾਂ ਦੇ ਅੱਗੇ, ਤੇ ਉਹਨਾਂ ਨੇ ਨਾਲੇ ਆਖਿਆ ਕਿ ਜੇ ਉਹ ਟੱਪਿਓ ਲੀਕ ਨੂੰ, ਉਹ ਟੱਪਿਓ ਜਿਹੜੇ ਘਰੋਂ ਸ਼ਹੀਦੀ ਦੇਣ ਆਏ ਨੇ। ਜਿਨ੍ਹਾਂ ਦੇ ਮਨ 'ਚ ਕਿਸੇ ਤਰ੍ਹਾਂ ਦਾ ਸ਼ੰਕਾ ਹੈ, ਉਹ ਇਸ ਲਕੀਰ ਤੋਂ ਪਿੱਛੇ ਮੁੜ ਕੇ ਆਪਣੇ ਘਰਾਂ ਨੂੰ ਮੁੜ ਜਾਓ। ਪਰ ਹਿਸਟਰੀ ਕਹਿੰਦੀ ਹੈ ਕਿ ਜਿਹੜੇ ਸੂਰਮੇ ਸੀ, ਉਹ ਛਾਲਾਂ ਮਾਰ ਕੇ ਲੀਕ ਟੱਪ ਗਏ। ਉਹਨਾਂ ਦੇ ਮਨ ਵਿੱਚ ਇਸ ਗੱਲ ਦਾ ਬਹੁਤ ਦੁੱਖ ਸੀ ਕਿ ਅਬਦਾਲੀ ਸਾਡੇ ਗੁਰੂ ਧਾਮ ਦੀ, ਗੁਰੂ ਰਾਮਦਾਸ ਪਾਤਸ਼ਾਹ ਦੇ ਅਸਥਾਨ ਦੀ ਬੇਅਦਬੀ ਕਿਉਂ ਕਰੇ।
ਉਹ ਕਿਹੜਾ ਮੁਗਲ ਸੀ ਜਿਹਦੇ ਨਾਲ ਆਹਮੋ ਸਾਹਮਣੇ ਵਾਰ ਚੱਲੇ ਤੇ ਬਾਬਾ ਜੀ ਦੀ ਜਿਹੜਾ ਧੌਣ ਸੀ ਉਹ ਉਹਨਾਂ ਦੀ ਤਲੀ ਤੇ ਆ ਗਈ? ਤਾਂ ਕਿੱਥੋਂ ਬਾਅਦ ਸੀਸ ਕੱਟਿਆ ਜਾਂਦਾ ਤੇ ਕਿੱਥੇ, ਕਿੰਨੀ ਦੂਰੀ ਤੇ ਬਾਅਦ ਜਦੋਂ ਸੀਸ ਹਰਮੰਦਰ ਸਾਹਿਬ ਜਾਂਦਾ ਏ?
ਅਹਿਮਦ ਸ਼ਾਹ ਅਬਦਾਲੀ ਦਾ ਇੱਕ ਜਰਨੈਲ ਸੀ ਜਹਾਨ ਖਾਨ। ਜਦੋਂ ਉਹ ਆਪਦੀ ਫੌਜ ਲੈ ਕੇ ਆਇਆ ਤੇ ਉਹਨਾਂ ਫੌਜ ਦੇ ਵਿੱਚ ਇੱਕ ਸਿਰਕੱਢ ਜਰਨੈਲ ਸੀ ਜਮਾਨ ਖਾਂ, ਜਿਹਦੇ ਨਾਲ ਬਾਬਾ ਜੀ ਦੀ ਜੰਗ ਹੋਈ ਔਰ ਸਾਂਝੇ ਵਾਰ ਨਾਲ ਉਹਨਾਂ ਦਾ ਜਿਹੜਾ ਸੀ ਉਹ ਧੜ ਉਹਨਾਂ ਦਾ ਵੱਖਰਾ ਹੋ ਗਿਆ, ਸੀਸ ਵੱਖਰਾ ਹੋ ਗਿਆ ਔਰ ਬਾਬਾ ਜੀ ਨੇ ਆਪਦਾ ਜਿਹੜਾ ਸੀਸ ਸੀ ਉਹਨੂੰ ਤਲੀ ਤੇ ਟਿਕਾ ਕੇ ਉਹ ਅੱਗੇ ਲੜਦੇ, ਜਿੱਥੇ ਅੱਜ ਕੱਲ੍ਹ ਦੀਵਾਨ ਹਾਲ ਮੰਜੀ ਸਾਹਿਬ ਹੈ, ਉੱਥੋਂ ਤੱਕ ਲੜਦੇ ਗਏ। ਉਦੋਂ ਅੱਗੇ ਜਾ ਕੇ ਬਾਬਾ ਜੀ ਨੇ ਆਪਦਾ ਸੀਸ ਜਿਹੜਾ ਸੀਗਾ ਉਹ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਭੇਂਟ ਕਰਕੇ ਉਹਨਾਂ ਆਖਿਆ ਕਿ ਮੇਰਾ ਵਾਅਦਾ ਸੀ, ਮੈਂ ਆਪਦੇ ਸਿਰ ਨਾਲ ਇਹ ਜੰਗ ਲੜਾਂਗਾ, ਆਪਦੇ ਮਤਲਬ ਪ੍ਰਣ ਕੀਤਾ ਸੀ ਕਿ ਭਾਵੇਂ ਮੇਰਾ ਸਿਰ ਲੱਥ ਵੀ ਜਾਵੇ, ਮੈਂ ਜੰਗ ਲੜ ਕੇ ਮੁਗਲਾਂ ਤੋਂ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਵਾਂਗਾ। ਆਪ ਨੇ ਮੈਂ ਜੋ ਮੈਂ ਵਚਨ ਕੀਤਾ ਸੀ ਗੁਰੂ ਸਾਹਿਬ ਦੇ ਨਾਲ, ਉਹਨੂੰ ਮੈਂ ਪੂਰਾ ਕਰ ਦਿੱਤਾ।
ਬਾਬਾ ਦੀਪ ਸਿੰਘ ਜੀ ਦੇ ਕੋਲੋਂ ਖੰਡਾ ਜਿਹੜਾ ਸੀ ਕਿੰਨੇ ਸੇਰ ਦਾ ਸੀ? ਤੇ ਉਹ ਪੁਰਾਤਨ ਸਮੇਂ ਦੇ ਵਿੱਚ ਸੇਰ ਚੱਲਦੇ ਸੀ ਤੇ ਅੱਜ ਦੇ ਸਮੇਂ ਕਿਲੋਆਂ ਦੇ ਨਾਲ ਵਜ਼ਨ ਜਿਹੜਾ ਤੋਲਿਆ ਜਾਂਦਾ ਹੈ। ਅੱਜ ਦੇ ਸਮੇਂ ਦੇ ਉਹ ਕਿੰਨੇ ਕਿਲੋ ਦਾ ਖੰਡਾ ਸੀ?
ਵੇਖੋ, ਖੰਡਾ 18 ਸੇਰ ਦਾ ਸੀ ਤੇ ਸੇਰ ਵੱਖ-ਵੱਖ ਸਮਿਆਂ ਤੇ ਉਹਦੀ ਜਿਹੜੀ ਮਾਪ ਤੋਲ ਹੈ, ਉਹਦਾ ਵਜ਼ਨ ਵੱਖ-ਵੱਖ ਸਮਿਆਂ ਤੇ ਘੱਟ ਵੱਧ ਹੁੰਦਾ ਰਿਹਾ ਵਾ। ਸਾਡਾ ਜਿਹੜਾ ਵਜ਼ਨ ਅੱਜ ਇਹਨੂੰ ਅਸੀਂ ਕਿਲੋਗ੍ਰਾਮ ਗਿਣਦੇ ਆ, 1950 ਜਦੋਂ ਸਾਡਾ ਜਿਹੜਾ ਸੰਵਿਧਾਨ ਲਾਗੂ ਹੋਇਆ, ਇਹ ਉਦੋਂ ਲਾਗੂ ਹੋਇਆ। ਉਹ ਤੋਂ ਪਹਿਲਾਂ ਸਾਡੇ ਘਰਾਂ 'ਚ ਅਜੇ ਵੀ ਪਸੇਰੀਆਂ ਪਈਆਂ ਨੇ।
ਜਿਹਨੂੰ ਜਿਹੜਾ 2 ਕੁ ਕਿਲੋ ਦੀ ਹੁੰਦੀ ਹੈ ਤੇ ਪਰ ਸਾਡੇ ਬਜ਼ੁਰਗ ਉਹਨੂੰ ਪਸੇਰੀ ਕਹਿੰਦੇ ਨੇ। ਅੱਛਾ ਜੀ। ਇਸ ਕਰਕੇ ਬਾਬਾ ਜੀ ਦੇ ਖੰਡੇ ਦਾ ਵੇਲਾ ਤਾਂ ਮੇਰੇ ਜੰਮਣ ਤੋਂ ਕਈ ਸਾਲ ਪਹਿਲਾਂ ਹੋ ਗਿਆ, ਮੈਂ ਪੱਕਾ ਤਾਂ ਨਹੀਂ ਕਹਿ ਸਕਦਾ, ਪਰ ਲੇਕਿਨ 10 ਕਿਲੋ ਦੇ ਲਾਗੇ ਜ਼ਰੂਰ ਹੋਊਗਾ।
ਹਾਂਜੀ। ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਤੇ ਕਿੰਨੇ ਰੋਜ਼ਾ ਜਿਹੜਾ ਇਹ ਮੇਲਾ ਜਿਹੜਾ ਲੱਗਦਾ ਏ?
ਇਹ ਜਨਮ ਦਿਹਾੜੇ ਦਾ ਮੇਲਾ ਜਿਹੜਾ ਵਾ ਜੀ, ਇਹ 5 ਰੋਜ਼ਾ ਤੇ ਵੱਡਾ ਮੇਲਾ ਲੱਗਦਾ ਨਾ, ਤੇ 4 ਰੋਜ਼ਾ। ਤੇ ਵੈਸੇ ਸਾਰੇ ਜਨਵਰੀ ਮਹੀਨਾ ਜਿਹੜਾ ਵਾ ਇਹ ਜੋੜ ਮੇਲਾ ਚੱਲੀ ਜਾਂਦਾ, ਅੱਧ ਫਰਵਰੀ ਤੱਕ, ਕਈ ਵਾਰ ਮਾਰਚ ਤੱਕ ਜਿਹੜਾ ਇਹਦੇ, ਉਦੋਂ ਤੱਕ ਸੰਗਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸਮਾਗਮ ਹੁੰਦੇ ਰਹਿੰਦੇ ਆ। ਪਰ ਅਸੀਂ ਜਿਹੜਾ ਵਾ 25 ਜਨਵਰੀ, 26 ਜਨਵਰੀ, 27 ਤੇ 28 ਨੂੰ 4 ਰੋਜ਼ਾ ਜੋੜ ਮੇਲਾ ਜਿਹੜਾ ਵਾ ਇਹ ਮਨਾਉਂਦੇ ਆ। ਅੱਜ ਜੋੜ ਮੇਲੇ ਦਾ ਪਹਿਲਾ ਦਿਨ ਹੈ। ਅਸੀਂ ਨਗਰ ਕੀਰਤਨ ਪਿੰਡ ਚੋਂ ਕਰਕੇ, ਅਜੇ ਵਾਪਸ ਨਗਰ ਕੀਰਤਨ ਨਹੀਂ ਆਇਆ, ਮੈਂ ਥੋੜ੍ਹਾ ਪਹਿਲਾਂ ਆ ਗਿਆ। ਤੇ 5, 5:30 ਵਜੇ ਨਗਰ ਕੀਰਤਨ ਵਾਪਸ ਆਉਣਾ ਹੈ। ਅੱਜ ਪਹਿਲਾ ਦਿਨ ਹੈ ਜੋੜ ਮੇਲੇ ਦਾ, ਕੱਲ੍ਹ ਨੂੰ ਦੂਜਾ ਦਿਨ ਹੈ। ਅੱਜ ਹੁਣ ਰਾਤ ਨੂੰ 8 ਵਜੇ ਤੋਂ ਢਾਡੀ ਦਰਬਾਰ ਹੋਵੇਗਾ, ਜਿਸ 'ਚ ਮਹਾਨ ਢਾਡੀ ਪਹੁੰਚ ਰਹੇ ਆ। ਕੱਲ੍ਹ ਨੂੰ ਸਵੇਰ ਦੇ ਦੀਵਾਨ ਵਿੱਚ ਕਥਾਵਾਚਕ ਬਾਬਾ ਬੰਤਾ ਸਿੰਘ, ਢਾਡੀ ਮਿਲਖਾ ਸਿੰਘ ਮੌਜੀ, ਮਨਬੀਰ ਸਿੰਘ ਜੀ ਪਹੂਵਿੰਡ ਵਾਲੇ। ਕੱਲ੍ਹ ਰਾਤ ਨੂੰ ਕਵੀ ਦਰਬਾਰ ਹੋਵੇਗਾ, ਜਿਸ ਵਿੱਚ ਪੰਜ ਕਵੀ ਹਿੱਸਾ ਲੈਣਗੇ ਔਰ ਪੂਰਨ ਸਿੰਘ ਅਰਸ਼ੀ ਢਾਡੀ ਪਹੁੰਚ ਰਹੇ ਹਨ। 27 ਜਨਵਰੀ ਨੂੰ ਭਾਈ ਪਿੰਦਰਪਾਲ ਸਿੰਘ ਜੀ ਆਉਣਗੇ, ਭਾਈ ਗੁਰਇਕਬਾਲ ਸਿੰਘ ਜੀ ਔਰ ਇੱਕ ਢਾਡੀ ਸਿੰਘ ਆਵੇਗਾ। ਤੇ 28 ਜਨਵਰੀ ਜਿਹੜੀ ਆ, ਉਸ ਦਿਨ ਨਾਲੇ ਚੁਪਹਿਰਾ ਸਮਾਗਮ ਹੋਵੇਗਾ, ਨਾਲੇ ਕਬੱਡੀ ਦੇ ਜਿਹੜਾ ਵਾ ਵੱਡੇ ਜਿਹੜੇ ਮੈਚ ਹੋਣਗੇ।
ਬਾਬਾ ਜੀ ਦੇ ਜਨਮ ਸਥਾਨ ਤੇ ਜਿਹੜਾ 5 ਰੋਜ਼ਾ ਮੇਲਾ ਮਨਾਇਆ ਜਾਂਦਾ ਏ, ਤਾਂ ਕਿੰਨੀ ਕੁ ਸੰਗਤ ਜਿਹੜੀ ਆ ਇੱਥੇ ਨਤਮਸਤਕ ਹੁੰਦੀ ਏ?
ਇਹਨਾਂ 4 ਦਿਨਾਂ ਦੇ ਵਿੱਚ ਤੇ ਅਸੀਂ ਕੋਈ 10-15 ਲੱਖ ਤੋਂ ਉੱਪਰ ਸਮਝਦੇ ਹਾਂ, ਤੇ ਵੈਸੇ ਸਾਰੇ ਮਹੀਨੇ 'ਚ ਗਿਣੀਏ ਤੇ ਬਹੁਤ ਇਹ ਤੋਂ ਵੀ ਜ਼ਿਆਦਾ ਹੀ ਹੋ ਜਾਂਦੀ ਹੈ। ਬਹੁਤ ਸੰਗਤਾਂ ਆਉਂਦੀਆਂ ਨੇ। ਐਤਵਾਰ ਨੂੰ ਸੰਗਤ ਬਹੁਤ ਆਉਂਦੀ ਆ। ਹਰ ਐਤਵਾਰ ਲਗਭਗ 50,000 ਸੰਗਤ ਜਿਹੜੀ ਆ ਉਹ ਮੱਥਾ ਟੇਕਦੀ ਹੈ।
ਜਿਹੜੇ ਕੁਝ ਨੌਜਵਾਨ ਨੇ ਜਿਹੜੇ ਮੋਟਰਸਾਈਕਲਾਂ ਦੇ ਸਲੈਂਸਰ ਲਾਹ ਕੇ ਬੁਲਟਾਂ ਦੇ ਪਟਾਕੇ ਮਰਵਾਉਂਦੇ ਨੇ ਜਾਂ ਕਈ ਹੋਰ ਪ੍ਰਕਾਰ ਦੀ ਉਹ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਾਡੀ ਗੁਰੂ ਘਰ ਵੱਲੋਂ ਵੀ ਤੇ ਵੈਸੇ ਵੀ ਉਮਰ ਦੇ ਏਜ ਦੇ ਹਿਸਾਬ ਨਾਲ ਵੀ ਮੈਂ ਤਾਂ ਬੇਨਤੀ ਕਰਦਾ ਵਾਂ ਬੱਚਿਆਂ ਨੂੰ ਕਿ ਤੁਸੀਂ ਸਮਝਦਾਰ ਬਣੋ। ਔਰ ਇਹ ਜਿਹੜੇ ਅਸੀਂ, ਇੱਕ ਹੁੰਦਾ ਮੇਲਾ, ਇੱਕ ਹੁੰਦਾ ਜੋੜ ਮੇਲਾ। ਜੋੜ ਮੇਲੇ ਸਾਡੇ ਉਹ ਹੁੰਦੇ ਨੇ ਜਿਹੜੇ ਅਸੀਂ ਸ਼ਹੀਦਾਂ ਦੇ ਮਨਾਉਂਦੇ ਹਾਂ। ਜਿਹੜੇ ਅਸੀਂ ਬਾਹਰ ਮਨਾਉਂਦੇ ਹਾਂ, ਉਹਨਾਂ ਨੂੰ ਮੇਲੇ ਆਖਿਆ ਜਾਂਦਾ। ਤੇ ਜੋੜ ਮੇਲਿਆਂ ਦੇ ਵਿੱਚ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਕਰਨੀ ਜਿਹੜੀ ਆ, ਉਹ ਵਧੀਆ ਨਹੀਂ ਹੈਗੀ। ਇਸ ਕਰਕੇ ਬੱਚਿਓ, ਮੇਰੀ ਬੇਨਤੀ ਹੈ ਕਿ ਇਹਨਾਂ ਜੋੜ ਮੇਲਿਆਂ ਉੱਤੇ, ਭਾਵੇਂ ਉਹ ਅਨੰਦਪੁਰ ਸਾਹਿਬ ਦਾ ਮੇਲਾ, ਚਾਹੇ ਬੀੜ ਸਾਹਿਬ ਦਾ ਮੇਲਾ, ਚਾਹੇ ਚਮਕੌਰ ਸਾਹਿਬ ਦਾ ਮੇਲਾ ਹੈ, ਇਹਨਾਂ ਤੇ ਓਵਰਡੇਜ਼ ਤੁਸੀਂ ਇਹ ਜਿਹੜੇ ਡੈਕ ਆ, ਇਹ ਵਜਾਉਣੇ ਜਾਂ ਸਲੈਂਸਰਾਂ ਦੇ ਪਟਾਕੇ ਮਰਾਉਣੇ, ਇਹ ਤੇ ਇੱਕ ਪੌ ਲੱਥੀ ਨਹਾਤਿਆਂ, ਦੋ ਪੌ ਚੜ੍ਹ ਗਏ ਹੋਰ ਵਾਲੀ ਗੱਲ ਆ। ਇਹੋ ਜਿਹੇ ਕੰਮ ਨਾ ਕਰਿਆ ਕਰੋ, ਸਿਆਣੇ ਬਣੋ, ਤੁਹਾਨੂੰ ਪਰਮਾਤਮਾ ਸੁਮੱਤ ਦੇਵੇ। ਜੇ ਤੁਸੀਂ ਆਪ ਦਾ ਟਾਈਮ ਕੱਢ ਕੇ ਗੁਰੂ ਘਰਾਂ ਦੇ ਦਰਸ਼ਨਾਂ ਨੂੰ ਜਾਂਦੇ ਹੋ ਤੇ ਇਹੋ ਜਿਹੀਆਂ ਹੁੱਲੜਬਾਜ਼ੀਆਂ ਜਿਹੜੀਆਂ ਸ਼ੋਭਾ ਨਹੀਂ ਦਿੰਦੀਆਂ।
ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਆਪ ਜੀ ਦਾ, ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਨੇ ਮੀਡੀਆ ਰਾਹੀਂ ਬਾਬਾ ਜੀ ਦਾ ਜਨਮ ਸਥਾਨ ਸਮੁੱਚੀਆਂ ਸੰਗਤਾਂ ਨੂੰ ਵਿਖਾਇਆ ਹੈ। ਸੰਗਤਾਂ ਨੂੰ ਵੀ ਬਹੁਤ ਬਹੁਤ ਵਧਾਈ ਹੋਵੇ, ਆਪ ਜੀ ਨੂੰ ਇਸ ਦਿਹਾੜੇ ਦੀ ਵਧਾਈ ਹੋਵੇ। ਆਪ ਜੀ ਦੇ GDS ਜਿਹੜਾ ਨਿਊਜ਼ ਚੈਨਲ ਆ, ਮੈਂ ਇਹਦਾ ਤਹਿ ਦਿਲੋਂ ਸਤਿਕਾਰ ਕਰਦਾ ਹਾਂ। ਆਪ ਦੀ ਸਮੁੱਚੀ ਮੈਨੇਜਮੈਂਟ ਵੱਲੋਂ ਤੁਹਾਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਆਖਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਭਾਈ ਸਰਵਣ ਸਿੰਘ ਜੀ, ਜਿਨ੍ਹਾਂ ਨੇ ਬਹੁਤ ਹੀ ਚੰਗੀ ਤਰ੍ਹਾਂ ਜਿਹੜੀ ਆ ਜਾਣਕਾਰੀ ਦਿੱਤੀ ਆ ਔਰ ਇੱਕ ਅਪੀਲ ਵੀ ਕੀਤੀ ਆ, ਜਿਹੜੇ ਅੱਜ ਦੇ ਨੌਜਵਾਨ ਨੇ, ਜਿਹੜੇ ਟਰੈਕਟਰ ਟਰਾਲੀਆਂ ਤੇ ਆਉਂਦੇ ਨੇ, ਬੁਲਟਾਂ ਤੇ ਆਉਂਦੇ ਨੇ, ਮੋਟਰਸਾਈਕਲਾਂ ਤੇ ਆਉਂਦੇ ਨੇ, ਜਿਹੜੇ ਪਟਾਕੇ ਤੇ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਨੂੰ ਸੁਚੇਤ ਕਿਹਾ ਏ ਕਿ ਅਸੀਂ ਤਾਂ ਸ਼ਹੀਦਾਂ ਦੇ ਜੋੜ ਮੇਲੇ, ਸ਼ਹੀਦਾਂ ਦੇ ਅਸਥਾਨਾਂ ਤੇ ਆਉਂਦੇ ਆ ਆਪਣੀਆਂ ਮਨੋਕਾਮਨਾ ਪੂਰੀਆਂ ਕਰਨ, ਪਰ ਉਲਟਾ ਅਸੀਂ ਜਿਹੜਾ ਭਾਰ ਇੱਥੋਂ ਚੜ੍ਹਾ ਕੇ ਜਾਂਦੇ ਹਾਂ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ GDS news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ।